ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤਸਰ ਤੋਂ ਪਹੁੰਚੇ ਹਾਂ, ਜਿੱਥੇ ਲੰਮੇ ਸਮੇਂ ਦੇ ਉੱਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੇ ਸਾਥੀ ਜਿਹੜੇ ਕਿ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਲੈ ਕੇ ਇੱਥੇ ਮੋਰਚਾ ਲੱਗਾ ਹੋਇਆ। ਤੇ ਪਿਛਲੇ ਦਿਨੀ ਜਿਹੜੀ ਇੱਕ ਖਾਲਸਾ ਮਾਰਚ ਸ਼੍ਰੀ ਦਮਦਮਾ ਸਾਹਿਬ ਤੋਂ ਚੱਲਣਾ ਸੀਗਾ, ਉਸ ਮਾਰਚ ਨੇ ਹਜੇ ਸ਼ੁਰੂ ਹੋਣਾ ਸੀਗਾ ਤੇ ਮਾਰਚ ਨੂੰ ਲੈਣ ਲਈ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਨੇ ਉਸ ਮਾਰਚ ਨੂੰ ਲੈਣ ਲਈ ਅੱਗੇ ਜਾਣਾ ਸੀਗਾ, ਪਰ ਪੰਜਾਬ ਪੁਲਿਸ ਵੱਲੋਂ ਸਰਕਾਰ ਦੇ ਇਸ਼ਾਰਿਆਂ ਦੇ ਉੱਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਸੋ ਅੱਜ ਇਸ ਗੱਲ ਨੂੰ ਲੈ ਕੇ ਸਾਡੇ ਨਾਲ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਸਰਦਾਰ ਪ੍ਰਗਟ ਸਿੰਘ ਜੀ ਜੱਲੂ ਖੇੜਾ, ਜੱਲੂਪੁਰ ਖੇੜਾ ਸਾਡੇ ਨਾਲ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਆਪਣਾ ਨਾਂ ਜੀ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਅੱਛਾ ਵੀਰ ਜੀ, ਜਿਹੜਾ ਖਾਲਸਾ ਮਾਰਚ ਸ਼੍ਰੀ ਦਮਦਮਾ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਨੂੰ ਆਉਣਾ ਸੀਗਾ, ਉਹਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਉਹਦੇ ਸੰਬੰਧੀ ਇਹ ਗੱਲ ਆ ਜੀ, ਤੁਹਾਨੂੰ ਸਾਰਿਆਂ ਨੂੰ ਕੱਲ੍ਹ ਪਤਾ ਲੱਗ ਹੀ ਗਿਆ ਹੋਣਾ ਵਾ ਕਿ ਭਾਈ ਸਾਹਿਬ ਦੀ ਮਾਤਾ ਜੀ, ਸਾਡੇ ਭਰਾ ਚਾਚਾ ਜੀ, ਉਹਨਾਂ ਦੇ ਹੋਰ ਪਰਿਵਾਰਕ ਮੈਂਬਰ ਅਤੇ ਹੋਰ ਸਾਧ ਸੰਗਤ ਜਾ ਰਹੀ ਉੱਥੇ, ਉਹਨਾਂ ਨੂੰ ਫੜ ਕੇ ਸਰਕਾਰ ਨੇ ਕੀ ਕੀਤਾ ਵੀ ਬੰਦ ਕਰਤਾ ਜੇਲ੍ਹ ਦੇ ਵਿੱਚ ਤੇ ਉਹਨਾਂ ਨੇ ਸਾਬਤ ਕਰਤਾ ਵੀ ਅਸੀਂ ਸਿੱਖ, ਪੂਰੇ ਸਿੱਖ ਵਿਰੋਧੀ ਹਾਂ।
ਜੀ। ਜੀ।
ਭਗਵੰਤ ਮਾਨ ਨੇ ਸਾਬਤ ਕਰਤਾ ਵੀ ਅਸੀਂ ਸਿੱਖ ਵਿਰੋਧੀ ਹਾਂ, ਕੌਮ ਵਿਰੋਧੀ ਹਾਂ, ਪੰਜਾਬ ਵਿਰੋਧੀ ਹਾਂ।
ਬਿਲਕੁਲ।
ਤੇ ਇਹਦੇ ਵਾਸਤੇ ਉਹਨਾਂ ਨੇ ਜੋ ਕਰਨਾ ਹੀ ਕਰਤਾ, ਪਰ ਸਾਡੇ ਜਥੇਦਾਰ ਸਾਹਿਬ ਨੂੰ ਅਸੀਂ ਕੋਈ ਸਵਾਲ ਤੇ ਨਹੀਂ ਕਰ ਸਕਦੇ, ਅਸੀਂ ਬੇਨਤੀ ਕਰ ਸਕਦੇ ਹਾਂ ਉਹਨਾਂ ਨੂੰ ਕੋਈ ਸਖਤ ਫੈਸਲਾ ਲੈਣਾ ਚਾਹੀਦਾ ਹੈ।
ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਉਹਨਾਂ ਦੀ ਮਾਤਾ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ? ਕਿ ਕੀ ਉਹ ਜਦੋਂ ਅੱਗੇ ਜਾਂਦੇ ਆ, ਉਸ ਖਾਲਸਾ ਮਾਰਚ ਨੂੰ ਇੱਥੇ ਅੰਮ੍ਰਿਤਸਰ ਸਾਹਿਬ ਲੈ ਕੇ ਆਉਂਦੇ ਆ, ਕਿ ਉਹਦੇ ਨਾਲ ਕੋਈ ਪੰਜਾਬ ਦਾ ਸ਼ਾਂਤ ਮਾਹੌਲ ਖਰਾਬ ਹੋਣ ਦੇ ਚਾਂਸਸ ਲੱਗ ਰਹੇ ਸੀ?
ਨਹੀਂ, ਮਾਹੌਲ ਕਾਹਦਾ ਸ਼ਾਂਤ, ਮਾਹੌਲ ਕਾਹਦਾ ਖਰਾਬ ਹੋਣਾ ਜੀ, ਇਹਦੇ ਨਾਲ ਤੇ ਮਾਹੌਲ ਵਧੀਆ ਹੋਣਾ, ਲੋਕੀ ਗੁਰੂ ਸਾਹਿਬ ਨਾਲ ਜੁੜਨਗੇ, ਸੋਚ ਉਹਨਾਂ ਦੀ ਬਦਲੂਗੀ। ਕੋਈ ਨਸ਼ੇ ਵਾਲੇ ਬੰਦੇ ਉਹ ਵੀ ਗੁਰੂ ਸਾਹਿਬ ਦੀ ਆਪਣਾ ਆਗਿਆ ਦੇ ਵਿੱਚ ਰਹਿਣਗੇ।
ਬਿਲਕੁਲ। ਕੋਈ ਉਹਦੀ ਅਪਡੇਟ ਹੈਗੀ ਹੈ ਕਿ ਮਾਤਾ ਜੀ ਨੂੰ ਤੇ ਜਾਂ ਉਹਨਾਂ ਦੇ ਨਾਲ ਚਾਚਾ ਸੁਖਚੈਨ ਸਿੰਘ ਜੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਆ, ਉਹਨਾਂ ਨੂੰ ਛੱਡ ਦਿੱਤਾ ਗਿਆ ਆ ਕਿ ਜਾਂ ਪੁਲਿਸ ਨੇ ਕੋਈ ਉਹਦੇ ਉੱਤੇ ਉਹਨਾਂ ਦੇ ਉੱਤੇ ਕੋਈ ਨਜਾਇਜ਼ ਕੋਈ ਕੇਸ ਪਾ ਕੇ ਉਹਨਾਂ ਨੂੰ ਜੇਲ੍ਹ 'ਚ ਭੇਜਤਾ?
ਨਹੀਂ, ਕੋਈ ਕੇਸ ਪਾ ਕੇ ਜੇਲ੍ਹ ਦੇ ਵਿੱਚ ਭੇਜਤਾ, ਉਹਨਾਂ ਨੂੰ ਨਹੀਂ ਛੱਡਿਆ ਗਿਆ ਅਜੇ ਤੱਕ।
ਹਜੇ ਤੱਕ ਤੁਹਾਨੂੰ ਕੋਈ ਅਪਡੇਟ ਕੋਈ ਨਹੀਂ ਆਈ?
ਨਹੀਂ ਜੀ, ਕੋਈ ਨਹੀਂ ਆਈ।
ਸੋ ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸਿੱਖ ਸੰਗਤ ਨੂੰ ਇਹ ਵੀ ਗੱਲ ਕਹਿਣੀ ਚਾਹੂੰਗਾ ਕਿ ਆਪਣੇ ਇਸ ਮਾਧਿਅਮ ਦੇ ਰਾਹੀਂ ਕਿ ਤੁਸੀਂ ਵੇਖ ਸਕਦੇ ਹੋ ਕਿ ਮਾਤਾ ਜੀ ਜਿਹੜੇ ਕਿ ਉਸ ਮਾਰਚ ਨੂੰ ਲੈਣ ਵਾਸਤੇ ਜਾ ਰਹੇ ਸੀਗੇ ਤੇ ਸਰ ਪੁਲਿਸ ਨੇ, ਪੰਜਾਬ ਪੁਲਿਸ ਨੇ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਹੜੀ ਕਿ ਬਿਲਕੁਲ ਇਹ ਗੱਲ ਇਹਨਾਂ ਦੀ ਕਹਿਣੀ ਹੈ ਕਿ ਕਿਸੇ ਕਿਸਮ ਦਾ ਵੀ ਕੋਈ ਮਾਹੌਲ ਜਿਹੜਾ ਉਹ ਖਰਾਬ ਨਹੀਂ ਸੀਗਾ ਹੋਣਾ, ਪਰ ਫਿਰ ਵੀ ਸਰਕਾਰ ਨੇ ਕੰਮ ਕੀਤਾ। ਪਰ ਤੁਸੀਂ ਇਹਦਾ ਇਹਦੇ ਲਈ ਭਗਵੰਤ ਮਾਨ ਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਉਹਨੂੰ ਇਹੋ ਬੇਨਤੀ ਕਰਨੀ ਚਾਹੁੰਦੇ ਆ ਵੀ ਆਪਣਾ ਚਿਹਰਾ ਐਡਾ ਤੇਰਾ ਜਿਹੜਾ ਖਰਾਬ ਹੋ ਗਿਆ ਵਾ ਨਾ, ਇਹਨੂੰ ਅਜੇ ਵੀ ਮੌਕਾ ਵਾ ਸੁਧਾਰਨ ਦਾ।
ਕਿਉਂ ਕੌਮ ਦੇ ਨਾਲ ਗਦਾਰੀ ਕੀਤੀ ਜਿੰਨਾ ਪਹਿਲੋਂ ਕੀਤੀ, ਉਹਨਾਂ ਦਾ ਵੇਖ ਕੀ ਬਣਿਆ।
ਨਹੀਂ, ਜਿਸ ਤਰ੍ਹਾਂ ਇਹਨਾਂ ਨੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਜਦੋਂ ਨਹੀਂ ਸੀਗੇ, ਸਰਕਾਰ ਤੋਂ ਬਾਹਰ ਸੀਗੇ, ਉਦੋਂ ਉਹਨਾਂ ਨੇ ਬੜਾ ਕਿਹਾ ਸੀਗਾ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਗੱਲ ਕਰੂੰਗਾ, ਪਰ ਤੁਸੀਂ ਕੀ ਸਮਝਦੇ ਹੋ ਉਹਨਾਂ ਨੇ ਗੱਲ ਕੀਤੀ ਹੈ ਜਾਂ ਨਹੀਂ ਕੀਤੀ?
ਨਹੀਂ ਕੀਤੀ ਜੀ, ਨਹੀਂ ਨਹੀਂ, ਬਿਲਕੁਲ
ਬਿਲਕੁਲ ਨਹੀਂ ਕੀਤੀ। ਅੱਛਾ, ਜਿੱਥੇ ਅਸੀਂ ਭਗਵੰਤ ਮਾਨ ਦੀ ਸਰਕਾਰ ਦੀ ਗੱਲ ਕਰਦੇ ਹਾਂ ਕਿ ਉਹਨਾਂ ਨੇ ਬੰਦੀ ਸਿੱਖਾਂ ਦੀ ਰਿਹਾਈ ਵਾਸਤੇ ਵੀ ਕੋਈ ਕਦਮ ਜਿਹੜਾ ਉਹ ਨਹੀਂ ਚੁੱਕਿਆ, ਤੇ ਉੱਤੋਂ ਜਿਹੜੀ ਇਹ ਇਹਨਾਂ ਨੇ ਕਾਰਵਾਈ ਕੀਤੀ ਆ, ਹੁਣ ਮਾਤਾ ਜੀ ਨੂੰ ਗ੍ਰਿਫਤਾਰ ਕੀਤਾ ਆ, ਤੁਸੀਂ ਕੀ ਸਮਝਦੇ ਹੋ ਕਿ ਸਿੱਖਾਂ ਦੀ ਆਜ਼ਾਦੀ ਦੇ ਉੱਤੇ ਇਹ ਸਵਾਲ ਚਿੰਨ੍ਹ ਇੱਕ ਖੜਾ ਕਰਦੀ ਹੈ
ਬਿਲਕੁਲ ਜੀ, ਆਜ਼ਾਦੀ ਦੇ ਉੱਤੇ ਬਿਲਕੁਲ ਹੀ ਛੱਪਾ ਮਾਰਿਆ ਉਹਨਾਂ ਨੇ ਵੀ ਸਿੱਖਾਂ ਨੂੰ ਯਾਦ ਅਸੀਂ ਵੀ ਨਹੀਂ, ਸਿੱਖ ਯਾਦ ਨਹੀਂ ਹੈਗੇ।
ਕਿ ਸਰਕਾਰ
ਉਹਨਾਂ ਨੇ ਕਰਾਤਾ ਉਹਨਾਂ ਦਾ ਮਤਲਬ ਕਿ ਵੀ ਕੀ
ਆਜ਼ਾਦ ਉਹਨਾਂ ਨੂੰ ਸਿੱਖਾਂ ਨੂੰ ਜਿਹੜਾ ਆ ਕਿ ਉਹ ਯਾਦ ਕਰਵਾ ਦਿੱਤਾ ਆ ਕਿ ਤੁਸੀਂ ਇੱਥੇ ਪੰਜਾਬ ਦੇ ਵਿੱਚ ਜਿਹੜੇ ਉਹ ਗੁਲਾਮ ਹੋ, ਗੁਲਾਮ।
ਗੁਲਾਮ ਜੇ, ਗੁਲਾਮ ਜੇ, ਸਿੱਖ ਗੁਲਾਮ ਜੇ।
ਤੁਸੀਂ ਇਸ ਸਮੇਂ ਨੂੰ ਲੈ ਕੇ ਜਿਸ ਤਰ੍ਹਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸੀਗੀ, ਉਹਨੇ ਪੰਜ ਮੈਂਬਰੀ ਕਮੇਟੀ ਜਥੇਦਾਰ ਨੇ ਬਣਾਈ ਸੀਗੀ, ਉਸ ਕਮੇਟੀ ਦੇ ਬਾਰੇ 'ਚ ਇਸ ਸਾਰੇ ਰੋਲ ਨੂੰ ਲੈ ਕੇ ਕਮੇਟੀ ਜਿਹੜੀ ਆ ਉਹ ਕਿੱਥੇ ਖੜੀ ਹੈ?
ਉਹ ਕਮੇਟੀ ਦਾ ਜੀ ਕੋਈ ਵੀ ਬਾਅਦ ਦੇ ਵਿੱਚ ਕੋਈ ਨਹੀਂ ਸਟੇਟਮੈਂਟ ਆਈ ਵੀ ਕੋਈ ਕੀ ਆ ਜਾਂ ਕੀ ਕਰ ਰਹੇ ਆ, ਕੋਈ ਗੱਲ ਉਹਨਾਂ ਨੇ ਮੈਨੂੰ ਜ਼ਿਆਦਾ ਵੀ ਨਹੀਂ ਕੀਤੀ,
ਹਜੇ ਤੱਕ ਕਮੇਟੀ ਜਿਹੜੀ ਆ ਪੰਜ ਮੈਂਬਰੀ ਕਮੇਟੀ ਬਣੀ, ਉਹਦੇ ਵੱਲੋਂ ਕੋਈ ਮੈਸੇਜ ਨਹੀਂ ਆਇਆ।
ਨਹੀਂ ਮੈਸੇਜ ਆਇਆ।
ਤੁਸੀਂ ਅੱਜ ਦੇ ਇਸ ਗੱਲ ਨੂੰ ਲੈ ਕੇ ਜੋ ਸਰਕਮਸਟੈਂਸਸ ਬਣੇ ਹੋਏ ਨੇ ਉਹਨਾਂ ਨੂੰ ਲੈ ਕੇ ਸਰਕਾਰ ਨੂੰ, ਆਪਣੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਜਥੇਦਾਰ ਸਾਹਿਬ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਤੁਸੀਂ ਮਤਲਬ ਕਿ ਕੁਝ ਕਰੋ, ਜੋ ਕੀ ਕਰਨਾ ਜੀ ਹੁਣ ਇਹਦੇ ਬਾਰੇ ਸੋਚੋ।
ਤੁਸੀਂ ਕੀ ਸਮਝਦੇ ਹੋ ਕਿ ਕੀ ਕਰਨਾ ਚਾਹੀਦਾ?
ਅਸੀਂ ਚਾਹੁੰਦੇ ਹਾਂ ਵੀ ਸਿੱਖ ਕੌਮ ਨੂੰ ਵੱਡੀ ਕਾਲ ਦੇ ਕੇ, ਇੱਕ ਛੋਟੀ ਮੋਟੀ ਗੱਲ ਨਹੀਂ ਹੈਗੀ ਮਾਰਚ ਰੋਕਣਾ, ਇਹ ਬਹੁਤ ਵੱਡਾ ਹੀ ਗੱਲ ਵਾ।
ਹੂੰ
ਸਿੱਖ ਕੌਮ ਨੂੰ ਇੱਕ ਜ਼ਿਆਦਾ ਹੀ ਮਤਲਬ ਕਿ ਦਬਾਉਣ ਵਾਲੀ ਗੱਲ ਕੀਤੀ ਗਈ ਆ। ਇਹਦੇ ਵਾਸਤੇ ਕੋਈ ਵੱਡੇ ਤੱਕ ਵੱਡੀ ਤੱਕ ਸੰਗਤ ਨੂੰ ਸੱਦਾ ਦੇ ਕੇ ਸੰਗਤ ਬੁਲਾਈ ਜਾਵੇ, ਨਹੀਂ ਤੇ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਪਿੰਡਾਂ 'ਚ ਆਪਾਂ ਸ਼ਹੀਦੀ ਦਿਹਾੜੇ ਮਨਾਉਣੇ ਆ ਉਹ ਵੀ ਬੰਦ ਨਹੀਂ ਮਨਾਉਣ ਦੇਣਗੇ, ਤੇ ਜਿਹੜੇ ਜਨਮ ਦਿਹਾੜੇ ਮਨਾਉਂਦੇ ਉਹ ਵੀ ਇਹ ਨਹੀਂ ਮਨਾਉਣ ਦੇਣਗੇ।
ਤੁਸੀਂ ਇਹ ਸਮਝਦੇ ਹੋ ਕਿ ਜੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ ਹੈ ਤੇ ਇਹ ਹਜੇ ਸਿੱਖਾਂ ਦੇ ਉੱਤੇ ਅਤਿਆਚਾਰ ਸ਼ੁਰੂ ਹੋਣ ਦੀ ਜੇ ਕਾਰਵਾਈ ਉਹ ਪਹਿਲੀ ਪਹਿਲਾ ਸਟੈਪ ਹੀ ਹੈਗਾ?
ਨਹੀਂ ਜੀ, ਅਤਿਆਚਾਰ ਹੋ ਰਿਹਾ ਉਦੋਂ ਦਾ ਹੀ। ਪਹਿਲਾਂ ਡਬਰੂਗੜ੍ਹ ਖੜੇ, ਉਹ ਤੋਂ ਪਹਿਲਾਂ ਵੀ ਕਿੰਨੇ ਆ ਹੁਣ ਜੋ ਕਿੰਨੇ ਮੁਕਾਬਲੇ ਹੁੰਦੇ ਆ, ਗੈਂਗਸਟਰਾਂ ਨੂੰ ਨਾਲ ਲੈ ਲੈ ਕੇ ਸ਼ਹੀਦ ਬੰਦਿਆਂ ਮੁੰਡਿਆਂ ਨੂੰ ਮਾਰਿਆ ਜਾ ਰਿਹਾ ਵਾ। ਇਹ ਬੇਅੰਤੇ ਵਾਲਾ ਜਿਹੜਾ ਵਾ ਅੱਜ ਜਿਹੜਾ ਬੇਅੰਤੇ ਨੂੰ ਯਾਦ ਕਰਾਉਣਾ, ਇਹਦਾ ਸੋਚਣ ਡਿਆ ਵੀ ਬੇਅੰਤੇ ਨੂੰ ਮੈਂ ਕੱਟ ਜਾ।
ਬਿਲਕੁਲ।
ਬੇਅੰਤੇ ਦੀ ਜਿਹੜੀ ਜੋ ਬੇਅੰਤੇ ਨੇ ਕੀਤਾ ਵਾ, ਇਹ ਕਹਿੰਦਾ ਮੈਂ ਨੰਬਰ ਲੈ ਜਾ ਸਿੱਖਾਂ ਨੂੰ ਬਰਬਾਦ ਕਰਨ ਦੇ ਵਿੱਚ, ਸਿੱਖਾਂ ਨੂੰ ਉਹਦੇ ਵਿੱਚ ਨਸ਼ਟ ਕਰਨ ਦੇ ਵਿੱਚ ਅੱਗੇ ਚੱਲ ਜਾ।
ਤੁਸੀਂ ਹੁਣ ਇਹ ਇਹ ਗੱਲ ਜਿਹੜੀ ਆ, ਇਹ ਗੱਲ ਕਰਨੀ ਕਿ ਤੁਹਾਡੀ ਜਿਹੜੀ ਕਰਨੀ ਚਾਹੁੰਦੇ ਹੋ ਕਿ ਭਈ ਜੋ ਸਰਕਾਰ ਕਰ ਰਹੀ ਹੈ ਇਹ ਗਲਤ ਕਰ ਰਹੀ ਹੈ, ਤੇ ਤੁਹਾਡੀ ਮੇਨ ਜਿਹੜੀ ਮੰਗ ਆ ਜਿਹੜੀ ਸਰਕਾਰਾਂ ਤੱਕ ਤੁਸੀਂ ਪਹੁੰਚਾਉਣਾ ਚਾਹੁੰਦੇ ਹੋ ਕਿ ਉਹ ਕੀ ਹੈਗੀ?
ਸਾਡੀ ਮੰਗ ਸਰਕਾਰ ਦਾ ਕੀ ਹੈ ਜੀ? ਸਰਕਾਰ ਨੂੰ ਅਸੀਂ ਕੀ ਕਹਿ ਸਕਦੇ ਹਾਂ?
ਨਹੀਂ, ਕੀ ਮੰਗ ਤੁਸੀਂ ਡਿਮਾਂਡ ਕੀ ਕਰਦੇ ਹੋ ਸਰਕਾਰ
ਸਰਕਾਰ ਨਹੀਂ, ਅਸੀਂ ਸਿੱਖ ਕੋ ਇਹਨਾਂ ਕੋ ਕੋਈ ਡਿਮਾਂਡ ਨਹੀਂ ਕਰਦੇ, ਅਸੀਂ ਤੇ ਕੌਮ ਕੋ ਡਿਮਾਂਡ ਕਰਦੇ ਹਾਂ।
ਕੀ ਕੀ ਕੌਮ ਕੋਲੋਂ ਕੀ ਡਿਮਾਂਡ?
ਕੌਮ ਜਿਹੜੀ ਆ ਉਹ ਸਾਥ ਦੇਵੇ ਤੇ ਇਹਨੂੰ ਨੱਥ ਪਾ ਦੇ, ਇਹਨੂੰ ਪਾ ਦੱਸਦੇ ਆਉਣੀਆਂ ਵੋਟਾਂ ਦੇ ਵਿੱਚ ਵੀ ਕਿ ਕੀ ਇਹਦਾ ਹਾਲਾਤ, ਇਹਨੂੰ ਵੋਟਾਂ ਤੋਂ ਬਿਲਕੁਲ ਇਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ ਬੀਜੇਪੀ ਨੂੰ ਤੇ ਆਮ ਆਦਮੀ ਪਾਰਟੀ ਨੂੰ।
ਬਿਲਕੁਲ।
ਬਿਲਕੁਲ ਵੋਟਾਂ ਨਾ ਪਾਓ। ਜਿਹੜੇ ਬਾਨਵੇਂ ਐਮ ਐਲ ਏ ਚੁਣ ਕੇ ਘਲਾਏ ਉਹ ਵੀ ਕੋਈ ਨਹੀਂ ਬੋਲਿਆ ਕੌਮ ਵਾਸਤੇ, ਤੇ ਉਹਨਾਂ ਨੂੰ ਵੀ ਮਤਲਬ ਘਰਾਂ 'ਚ ਪਿੰਡਾਂ 'ਚ ਉਹਨਾਂ ਨੂੰ ਵੜਨ ਦਿੱਤਾ ਜਾਵੇ।
ਉਹਨਾਂ ਨੂੰ ਸਵਾਲ ਕੀਤੇ ਜਾਣ ਤੇ ਸਿੱਖ ਕੌਮ ਜਿਹੜੀ ਉਹ ਇਕੱਠੀ ਹੋਵੇ, ਕਿਉਂਕਿ ਇਹਨਾਂ ਕੋਲ ਅਸੀਂ ਨਹੀਂ ਕੋਈ ਮੰਗ ਕਰ ਸਕਦੇ, ਇਹਨਾਂ ਨੇ ਕੀ ਮੰਗ ਸਾਨੂੰ ਦੇਣੀ ਹੈ।
ਜੀ।
ਸਾਡੀ ਕੌਮ ਇਕੱਠੀ, ਸਾਡੇ ਜਥੇਦਾਰ ਸਾਹਿਬ ਜੀ ਕੋਈ ਅਕਾਲ ਦੇਣ ਵੀ ਇਹਦੇ ਉੱਤੇ ਕੀ ਕੀਤਾ ਜਾਣਾ ਵਾ, ਉਹ ਤੇ ਉਹ ਜਥੇਦਾਰ ਸਾਹਿਬ ਕੋਈ ਸਖਤ ਫੈਸਲਾ ਲੈਣ।
ਬਿਲਕੁਲ ਜੀ, ਬਿਲਕੁਲ ਜੀ। ਇਹ ਸਨ ਜੀ ਸਾਡੇ ਨਾਲ ਭਾਈ ਪ੍ਰਗਟ ਸਿੰਘ ਜੀ ਜੱਲੂਪੁਰ ਖੇੜਾ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਗੱਲਬਾਤ ਵੀ ਕੀਤੀ ਆ ਤੇ ਸਰਕਾਰ ਦੇ ਉੱਤੇ ਰੋਸ ਵੀ ਜਿਹੜਾ ਉਹ ਜ਼ਾਹਿਰ ਕੀਤਾ ਆ ਕਿ ਜੇ ਇੱਕ ਇੰਨੀ ਛੋਟੀ ਜੀ ਗੱਲ ਦੇ ਨਾਲ ਹੀ ਸਰਕਾਰਾਂ ਜਿਹੜੀਆਂ ਆ ਉਹ ਰੋਕਣਾ, ਸਾਡੇ ਜਿਹੜੇ ਤਾਂ ਜਿਹੜੇ ਮਾਰਚ ਆਉਣੇ ਆ ਮਾਰਚਾਂ ਨੂੰ ਰੋਕਣਾ ਆ, ਉਹ ਸਿੱਖ ਪੰਥ ਨੂੰ ਜਿਹੜਾ ਆ ਉਹ ਗੁਲਾਮੀ ਦਾ ਅਹਿਸਾਸ ਕਰਾਉਣਾ ਆ। ਤੇ ਸੋ ਮੈਂ ਬਾਹਰ ਦੀਆਂ ਸਿੱਖ ਸੰਗਤਾਂ ਨੂੰ ਜਿਹੜੀਆਂ ਇਸ ਮਾਧਿਅਮ ਦੇ ਰਾਹੀਂ ਇਸ ਗੱਲ ਨੂੰ ਵੇਖ ਰਹੀਆਂ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀ ਮੰਗ ਇਹਨਾਂ ਨੇ ਰੱਖੀ ਆ, ਇਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਆ, ਪੰਜਾਬ ਦੇ ਵੋਟਰਾਂ ਨੂੰ ਅਪੀਲ ਕੀਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜੀਆਂ ਹੁਣ ਵੋਟਾਂ ਆ ਰਹੀਆਂ ਉਹਨਾਂ ਦੇ ਵਿੱਚ ਇਹਨਾਂ ਨੂੰ ਜ਼ਰੂਰ ਇੱਕ ਭਾਰਤੀ ਜਨਤਾ ਪਾਰਟੀ ਨੂੰ ਤੇ ਨਾਲ ਦੀ ਨਾਲ ਹੀ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਨੂੰ ਜ਼ਰੂਰ ਜਿਹੜਾ ਆ ਉਹ ਮਜ਼ਾ ਚਖਾਇਆ ਜਾਵੇ। ਇਹਨਾਂ ਦਾ ਵੋਟਾਂ ਦਾ ਜਿਹੜਾ ਆ ਉਹ ਇਹਨਾਂ ਨੂੰ ਕੋਈ ਵੋਟ ਨਾ ਪਾਈ ਜਾਵੇ, ਉਹਨਾਂ ਨੂੰ ਅੱਗੇ ਲੈ ਕੇ ਆਂਦਾ ਜਾਵੇ ਜਿਹੜੇ ਸਿੱਖਾਂ ਦੀ ਗੱਲ ਕਰਦੇ ਆ, ਸਿੱਖਾਂ ਦੀ ਮਦਦ ਕਰਦੇ ਆ। ਤੇ ਉਹਨਾਂ ਨੇ ਗੁਹਾਰ ਲਾਈ ਆ ਕਿ ਸਿੱਖ ਸੰਗਤਾਂ ਨੂੰ ਜਿਹੜਾ ਆ ਇੱਥੇ ਮੋਰਚੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪਹੁੰਚਣਾ ਚਾਹੀਦਾ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕੋਈ ਵੱਡਾ ਕੌਮੀ ਫੈਸਲਾ ਲੈਣਾ ਚਾਹੀਦਾ। ਸੋ ਮੈਂ ਸੁਰਿੰਦਰਪਾਲ ਸਿੰਘ ਤਾਲਪੁਰ AKAL KHALSA NEWS ਤੋਂ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।